ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕੱਲੇ ਕਮੀਜ਼ਾਂ ਦੇ ਪੀਸ ਆਏ ਆ ਜੀ। ਪਹਿਲਾਂ ਵੀ ਆਏ ਸੀ ਪੀਸ ਦੇ ਵਿੱਚ, ਪਹਿਲਾਂ ਰੰਗ ਡਿਜ਼ਾਈਨ ਖਤਮ ਹੋ ਗਏ ਸੀ, ਨਵੇਂ ਦੁਬਾਰੇ ਬਹੁਤ ਰੰਗਾਂ ਦੇ ਵਿੱਚ ਪੀਸ ਆ ਗਏ ਜੀ ਇਹ। ਆਹ ਦੇਖੋ ਜੀ, ਬਿਲਕੁਲ ਕਾਟਨ ਦਾ ਪੀਸ ਹੈ ਜੀ, 2.5-2.5 ਮੀਟਰ ਦੇ ਪੀਸ ਆਏ ਨੇ ਜੀ ਇਹ, ਕੱਲੇ ਕੁੜਤੀਆਂ ਦੇ ਪੀਸ। ਕਿਸੇ ਨੇ ਵੀ ਸਲਵਾਰਾਂ ਨਾਲ ਮਿਲਾ ਕੇ ਲਿਜਾਣੇ ਹੋਣ ਤਾਂ ਲਿਜਾ ਸਕਦਾ ਹੈਗਾ। ਕੁੜਤੀਆਂ ਦੇ ਪੀਸ ਬਹੁਤ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਇਹ। ਸਿਰਫ ਸੇਲ ਮੇਲੇ ਦੇ ਉੱਤੇ ਜੀ 150 ਰੁਪਏ ਵਿੱਚ ਕੁੜਤੀ ਕਰਤੀ ਇਹ, 150 ਦੀ ਕੁੜਤੀ। ਕੱਲੀ ਕਮੀਜ਼ ਦਾ ਪੀਸ 150 ਦਾ ਕਰਤਾ ਜੀ। ਰੰਗ ਡਿਜ਼ਾਈਨ ਬਹੁਤ ਆਏ ਜੀ ਇਹਦੇ ਵਿੱਚ। ਪਹਿਲਾਂ ਰੰਗ ਬਹੁਤ ਆਏ ਸੀਗੇ, ਰੰਗ ਸ਼ਾਰਟ ਹੋ ਗਏ ਸੀਗੇ ਵਿੱਚੋਂ, ਦੁਬਾਰੇ ਬਹੁਤ ਰੰਗ ਆ ਗਏ ਇਹਦੇ ਵਿੱਚ ਹੁਣ। ਜਿਹੜੇ ਵੀ ਗਾਹਕ ਮੁੜ ਕੇ ਗਏ ਸੀ, ਕਈ ਵਾਰੀ ਰੰਗ ਨਹੀਂ ਮਿਲੇ ਸੀਗੇ, ਰੰਗ ਦੁਬਾਰੇ ਆ ਕੇ ਦੇਖ ਸਕਦੇ ਹੋ ਜੀ। ਰੰਗ ਬਹੁਤ ਆਏ ਹੋਏ ਨੇ ਇਹਦੇ ਵਿੱਚ। ਸਿਰਫ 150 ਦਾ ਜੀ ਕਾਟਨ ਦਾ ਕੁੜਤੀ ਦਾ ਪੀਸ। ਰੰਗ ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਸਾਵਾਂ ਕਲਰ ਲੈ ਕੇ ਜਾਓ ਜੀ। ਸੇਲ ਮੇਲੇ ਦੇ ਉੱਤੇ ਸਿਰਫ 150 ਦੇ ਕਰਤੀ ਜੀ ਕੁੜਤੀ ਇਹ, 150 ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਜੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ ਇਹ। ਕਾਟਨ ਦੀ ਕੁੜਤੀ ਸਿਰਫ 150 ਦੀ ਕਰਤੀ ਜੀ। ਆ ਦੇਖੋ, ਰੰਗ ਦੇਖੀ ਚੱਲੋ, ਰੰਗ ਬਹੁਤ ਆਏ ਜੀ ਹੁਣ ਇਹਦੇ ਵਿੱਚ। ਕਾਟਨ ਦੀ ਕੁੜਤੀ ਦਾ ਪੀਸ ਸਿਰਫ 150 ਦਾ ਕਰਤਾ ਜੀ ਇਹ। 150 ਦੇ ਵਿੱਚ ਪਿਓਰ ਕੈਮਰਿਕ ਕਾਟਨ ਹੈ ਜੀ, 2.5-2.5 ਮੀਟਰ ਦੇ ਪੀਸ ਹੈ ਇਹ। ਮਿੱਲ ਬੰਨੀਓਂ ਸਪੈਸ਼ਲ ਪੀਸ ਮੰਗਾਏ ਸਾਰੇ ਇਹ। ਸਪੈਸ਼ਲ ਪੀਸ ਆਇਆ ਜੀ, ਕੱਲੀਆਂ ਕੁੜਤੀਆਂ ਦੇ ਪੀਸ ਸਿਰਫ 150 ਰੁਪਏ ਦੇ ਵਿੱਚ। ਰੰਗ ਸਾਰੇ ਗੂੜ੍ਹੇ, ਲਾਈਟ, ਮੀਡੀਅਮ ਰੰਗ, ਸਾਰੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਆ ਦੇਖੀ ਚਲੋ ਰੰਗ ਜੀ, ਬਹੁਤ ਆਏ ਹੋਏ ਨੇ ਰੰਗ ਤਾਂ। ਜਿਹੋ ਜਿਹੀ ਕੋਈ ਸਲਵਾਰ ਆ, ਉਹਦੇ ਨਾਲ ਮਿਲਾ ਸਕਦੇ ਹੋਗੇ ਤੁਸੀਂ। ਸਿਰਫ 150 ਦਾ ਪੀਸ ਕਰਤਾ ਜੀ, 150 ਦਾ ਕੁੜਤੀ ਦਾ ਪੀਸ, 150 ਦੇ ਵਿੱਚ। ਰੰਗ ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ ਜਾਂ ਨਾਲ ਲਿਆਓ ਸਲਵਾਰ ਦਾ ਕੱਪੜਾ ਤੇ ਨਾਲ ਮਿਲਾ ਕੇ ਦੇਵਾਂਗੇ ਜੀ। ਬਹੁਤ ਰੰਗਾਂ ਦੇ ਵਿੱਚ ਮਾਲ ਆਇਆ ਹੋਇਆ ਜੀ ਕੁੜਤੀਆਂ ਦਾ ਇਹ। ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਸਿਰਫ 150 ਦੇ ਕਰਤਾ ਜੀ, 150 ਦੇ ਵਿੱਚ। ਦੇਖੀ ਚਲੋ, ਰੰਗ ਬਹੁਤ ਆਇਆ ਜੀ ਮਾਲ, ਦੁਬਾਰੇ ਰੰਗ ਬਹੁਤ ਆ ਗਏ ਇਹਦੇ ਵਿੱਚ। ਪਹਿਲਾਂ ਰੰਗ ਇਹਦੇ ਵਿੱਚ ਸ਼ਾਰਟ ਹੋ ਗਏ ਸੀਗੇ, ਰੰਗ ਹੁਣ ਬਹੁਤ ਆਏ ਦੁਬਾਰੇ ਇਹਦੇ ਵਿੱਚ। ਬਹੁਤ ਹੀ ਰੰਗਾਂ ਦੇ ਵਿੱਚ, ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ। ਆਹ ਦੇਖੋ ਜੀ, ਬੰਡਲ ਬਹੁਤ ਆਇਆ ਇਹਦੇ ਵਿੱਚ। ਸਿਰਫ 150 ਰੁਪਏ ਦਾ ਕੁੜਤੀ ਦਾ ਪੀਸ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।